ਖਾਲਸਾ ਜੀ, ਪਹਿਲੀ ਜੂਨ ਨਾ ਭੁੱਲਿਓ। ਪਹਿਲੀ ਜੂਨ ਵੋਟਾਂ ਦੇ ਦਿਨ ਵੀ ਹੈ ਤੇ ਪਹਿਲੀ ਜੂਨ ਚਾਲੀ ਸਾਲ ਪਹਿਲੇ ਆਹ ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਤੇ ਕਾਂਗਰਸ ਨੇ ਹਮਲਾ ਕੀਤਾ ਸੀ ਪਹਿਲੀ ਜੂਨ ਨੂੰ ਚਾਲੀ ਸਾਲ ਪਹਿਲੇ। ਮੈਨੂੰ ਦੁੱਖ ਲੱਗਦਾ ਹੈ ਕਿ ਪੰਜਾਬ ਦੀ ਜਨਤਾ ਨੇ ਤਿੰਨ ਵਾਰ ਕਾਂਗਰਸ ਦੀ ਸਰਕਾਰ ਬਣਾਤੀ, ਉਹਦੇ ਬਾਅਦ ਹਲੇ ਕਿਉਂ ਹਲੇ ਫਿਰ ਵੀ ਨਹੀਂ ਤੁਸੀਂ ਜਾਗੇ। ਹੁਣ ਪਹਿਲੀ ਜੂਨ ਆ ਗਈ ਹੈ ਚਾਲੀ ਸਾਲ ਬਾਅਦ, ਉਸੇ ਦਿਨ ਵੋਟ ਹੈ। ਤੇ ਚਾਲੀ ਸਾਲ ਪਹਿਲੇ ਤੁਹਾਡੇ ਹਜ਼ਾਰਾਂ ਭੈਣ ਭਰਾਵਾਂ ਨੂੰ ਕਤਲੇਆਮ ਕੀਤਾ ਸੀ ਕਾਂਗਰਸ ਨੇ, ਕਾਨਪੁਰ, ਨਾਗਪੁਰ, ਕਲਕੱਤਾ, ਦਿੱਲੀ, ਇੱਕ ਵੀ ਬੰਦਾ ਫੜਿਆ ਨਹੀਂ ਗਿਆ। ਅੱਜ ਤੁਹਾਡੇ ਕੋਲੇ ਮੌਕਾ ਆਇਆ ਪਹਿਲੀ ਜੂਨ ਨੂੰ ਬਦਲਾ ਲੈਣ ਦਾ। ਇੱਕ ਇੱਕ ਵੋਟ ਆਪਣੀ ਖੇਤਰੀ ਪਾਰਟੀ, ਪੰਜਾਬ ਦੀ ਪਾਰਟੀ ਅਕਾਲੀ ਦਲ ਨੂੰ ਪਾ ਦਿਓ ਤੇ ਕਾਂਗਰਸੀਆਂ ਨੂੰ, ਝਾੜੂ ਵਾਲਿਆਂ ਨੇ ਬੀਜੇਪੀ ਦੀ ਜ਼ਮਾਨਤਾਂ ਜ਼ਬਤ ਕਰਾ ਦਿਓ। ਰਾਜਵਿੰਦਰ ਜੀ ਐਮਪੀ ਦੇ ਕੈਂਡੀਡੇਟ ਹੈ, ਇੱਕ ਪੰਥਕ ਪਰਿਵਾਰ ਦਾ ਸਾਹ ਗੁਰਦੇਵ ਸਿੰਘ ਬਾਦਲ ਨੂੰ ਤੁਸੀਂ ਜਾਣਦੇ ਹੋ, ਉਸ ਪਰਿਵਾਰ ਚੋਂ ਹੈ। ਇਹਨਾਂ ਨੂੰ ਜਿਤਾਉਣਾ ਬਹੁਤ ਜ਼ਰੂਰੀ ਹੈ। ਨਾਲੇ ਫਰੀਦਕੋਟ ਵਾਲਿਓ, ਤੁਹਾਡੇ ਨਾਲ ਮੇਰਾ ਵੱਡਾ ਪਹਿਲੇ ਤੋਂ ਹੱਕ ਹੈ। ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ ਤੇ ਬਹੁਤ ਲੀਡਰਸ਼ਿਪ ਹਲੇ ਜਿਹੜੇ ਮੇਰੇ ਵਾਂਗੂ ਉਦੋਂ ਜਵਾਨ ਸੀ, ਉਹ ਮੇਰੇ ਵਾਂਗੂ ਹੁਣ ਬੁੜੇ ਹੋਏ ਬੈਠੇ ਆ।